ਗੁਰਬਾਣੀ ਸੰਵਾਦ ਵਿੱਚ ਭਾਈ ਜਸਬੀਰ ਸੇਕਾ ਦੇ ਕੈਨੇਡੀਅਨ ਸਿੱਖ ਸਟਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਗੂ ਜੀ ਕਾ ਖਾਲਸਾ ਵਾਗੂ ਜੀ ਕੀ ਫਤਿਹ ਇਹ ਦੋਨਾਂ ਚੈਨਲਾਂ 'ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਬਾਣੀ ਨੂੰ ਧਿਆਨ ਵਿੱਚ ਰੱਖਦੇ ਹੋਏ ਡਿਫਰੈਂਟ ਜ਼ਿੰਦਗੀ ਦੇ ਪਹਿਲੂਆਂ 'ਤੇ ਗੱਲ ਕਰੀਏ ਔਰ ਗੁਰਬਾਣੀ ਦੇ ਵਿੱਚੋਂ ਹੀ ਉਹਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰੀਏ ਤੇ ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਗੂ ਜੀ ਦਾ ਖਾਸ ਸਵਾਗਤ ਹੈ ਕਿ ਫਤੇ ਅਸੀਂ ਪਿਛਲੇ ਕੁਝ ਦਿਨ ਤੋਂ ਪਹਿਲੇ ਇਹ ਖਬਰੇ ਵੀ ਕੀਤੀ ਆ ਤੇ ਆਗਮਨ ਦੇ ਵੀ ਕੀਤਾ ਅੱਜ ਅਸੀਂ ਇੱਕ ਬੜਾ ਇੰਪੋਰਟੈਂਟ ਇਸ਼ੂ ਲੈਣਾ ਚਾਹੁੰਦੇ ਆ ਜਿਹੜਾ ਆਮ ਤੌਰ ਤੇ ਸਾਡੇ ਘਰਾਂ ਵਿੱਚ ਵੀ ਹੈ ਗੱਲ ਤੇ ਹੋਰ ਗੱਲ ਵੀ ਹੈਗਾ ਉਹ ਕਿਸੇ ਦੀ ਰੀਸ ਕਰ ਇਹ ਇਸ ਕਰਕੇ ਰੀਸ ਨੂੰ ਲੈ ਰਹੇ ਹਾਂ ਕਿ ਪਹਿਲੇ ਜਦੋਂ ਕਿਸੇ ਨਾਲ ਈਰਖਾ ਹੁੰਦੀ ਹੈ ਤੇ ਕਈ ਵਾਰੀ ਈਰਖਾ ਕਰ ਨਾਲ ਜਦੋਂ ਜੇ ਉਹਨੂੰ ਕੋਈ ਅਚੀਵਮੈਂਟ ਹੋ ਜਾਂਦੀ ਹੈ ਤਾਂ ਦੂਜਾ ਬੰਦਾ ਸੋਚਦਾ ਜੇ ਮੈਂ ਰੀਸ ਕਰਾਂ ਤਾਂ ਸ਼ਾਇਦ ਉਹ ਈਰਖਾ ਘੱਟ ਜਾਏ ਜਾਂ ਮੈਂ ਉਹ ਉਹ ਹੀ ਚੀਜ਼ ਮੈਂ ਵੀ ਅਚੀਵ ਕਰਨ ਦੇ ਵਿੱਚ ਕਾਮਯਾਬ ਹੋ ਜਾਵਾਂ ਇਹ ਜਿਹੜਾ ਅਸਪੈਕਟ ਹੈ ਰੀਸ ਦਾ ਬੇਸਿਕ ਕੀ ਉਹ ਈਰਖਾ ਹੈ ਜਾਂ ਉਹਦਾ ਮੰਤਵ ਕੁਝ ਹੋਰ ਹੈ ਤੇ ਰੀਸ ਕੀ ਚੀਜ਼ ਆ ਸੋ ਉਸ ਆਸਪੈਕਟ ਨੂੰ ਅਸੀਂ ਥੋੜਾ ਖੋਲਦੇ ਹੋਏ ਅੱਗੇ ਵਧਦੇ ਹਾਂ ਆ ਦੇਖੋ ਜਿਹੜਾ 30 ਦਾ ਅਖਰੀ ਅਰਥ ਆ ਜਿਹੜਾ ਸਾਡੇ ਕੋਸ਼ਾਂ ਵਿੱਚ ਆ ਹਾਂਜੀ ਉਹਦਾ ਅਖਰੀ ਅਰਥ ਆ ਕਿਸੇ ਨੂੰ ਦੇਖ ਕੇ ਉਸ ਤੁਰ ਕਰਮ ਕਰਨ ਦੀ ਕਿਰਿਆ ਕਿਰਿਆ ਠੀਕ ਹੈ ਜਦੋਂ ਦੂਜਾ ਗਾ ਵੀ ਤੁਲਤਾ ਬਰਾਬਰੀ ਬਰਾਬਰੀ ਦੀ ਅਭਲਾਖਾ ਇੱਛਾ ਜੇ ਜਿਹੜਾ ਗਿਆ ਜਿਹੜੀ ਜਿਹੜੇ ਹੈਗੇ ਆ ਉਹ ਬੰਦੇ ਦੇ ਸਾੜੇ ਦੀ ਭਾਵਨਾਉਂਦੀ ਆ ਇਹਦੇ ਚ ਹੁੰਦਾ ਕਿ ਇਹ ਵਿਅਕਤੀਗਤ ਜਿਹੜੀ ਆ ਇਹ ਕਿਉਂ ਹੈਗੀ ਆ ਕਿ ਕੇਵਲੇ ਇੰਨੀ ਨਹੀਂ ਹੁੰਦੀ ਕਿ ਮੇਰੇ ਕੋਲ ਹੀ ਹੋਵੇ ਆਪਾਂ ਪਹਿਲਾਂ ਕਿਹੜੇ ਐਪੀਸੋਡ ਕੀਤੇ ਆ ਉਹਨਾਂ ਵਿੱਚ ਥੋੜਾ ਡਿਸਕਸ ਕੀਤਾ ਸੀਗਾ ਕਿ ਜਦੋਂ ਅਸੀਂ ਕਿਸੇ ਦੀ ਪ੍ਰਾਪਤੀ ਕੋਈ ਵਸਤੂ ਗੁਣ ਜਾਂ ਕੋਈ ਵੀ ਜਿਹੜਾ ਐਸਾ ਸਾਡੇ ਸਾਡੇ ਕੋਲ ਨਹੀਂ ਸਾਥੋਂ ਨੂੰ ਕੋਈ ਵਿਸ਼ੇਸ਼ ਆ ਇਹਨਾਂ ਕਰਕੇ ਲੋਕੀ ਉਹਦੀ ਪ੍ਰਸ਼ੰਸਾ ਕਰ ਰਹੇ ਆ ਉਹਨੇ ਵਾਹ ਵਾਹ ਕਰ ਰਹੇ ਆ ਉਹਦੇ ਕੇ ਤਿੰਨ ਤਰ੍ਹਾਂ ਦੇ ਮੁੱਖ ਰੂਪ ਜਿਹੜੇ ਆ ਉਹ ਜਿਹੜੇ ਪ੍ਰਤੀਕਰਮ ਉਹਦੇ ਆ ਸਾਡੇ ਤੇ ਇੱਕ ਤੇ ਹੁੰਦਾ ਸਾਡੇ ਕੋਲ ਵੀ ਇਹ ਸਾਡੇ ਕੋਲ ਵੀ ਹੋਵੇ ਠੀਕ ਹੈ ਵਿਕਾਸ ਜਿਹੜੀ ਉਹਦੇ ਕੋਲ ਇੱਕ ਗੁਣਨਾ ਜਾਂ ਵਸਤੂ ਆ ਇਹ ਮੇਰੇ ਕੋਲ ਵੀ ਹੁੰਦੀ ਦੂਜੇ ਥਾਂ 'ਗਾ ਵੀ ਇਹ ਉਹਦੇ ਕੋਲ ਨਹੀਂ ਇਹ ਮੇਰੇ ਕੋਲ ਹੀ ਹੁੰਦੀ ਤੀਜੇ 'ਗਾ ਜਿਹੜਾ ਗੀਰਖਾ ਦਾ ਸ਼ਿਖਰ ਕਹਿ ਸਕਦੇ ਆ ਕਿ ਉਹਦੇ ਕੋਲ ਨਾ ਬਿਲਕੁਲ ਹੀ ਹੋਵੇ ਉਹਦੇ ਕੋਲ ਜਿਹੜੀ ਉਹ ਰਹਿਣੀ ਨਹੀਂ ਚਾਹੀਦੀ ਠੀਕ ਹੈ ਦੂਜੀ ਤੇ ਜੀਗਾ ਨਵੇਂ ਜੋ ਵੀ ਉਹਦੇ ਕੋਲ ਹੈਗੀ ਹੈ ਮੇਰੇ ਕੋਲ ਵੀ ਆ ਜਾਵੇ ਪਹਿਲਾ ਜਿਹੜਾ ਸੀਗਾ ਪ੍ਰਤੀਕਰਮ ਪਹਿਲੀ ਕਿਸਮ ਦਾ ਉਹ ਧਿਆਨ ਜਿਹੜਾ ਸੀਗਾ ਉਹ ਵਸਤੂ ਉੱਪਰ ਸੀਗਾ ਉਸ ਗੁਣ ਦੇ ਸੀਗਾ ਠੀਕ ਪਰ ਦੂਜੇ ਥੋੜਾ ਜਿਹੜਾ ਉਹ ਅਗਾ ਬਾਦ ਇਹ ਕੱਲ ਕਦੋਂ ਪੁੱਟ ਲਿਆ ਕਿ ਜਿਹੜੀ ਆ ਇਹ ਮੇਰੇ ਕੋਲ ਹੋਵੇ ਤੇ ਦੂਜੇ ਕੋਲ ਤੀਜੇ ਤੇ ਆ ਵੀ ਹੈ ਭਤੀਜੇ ਨੇ ਇਹਦੇ ਕੋਲ ਵੀ ਨਹੀਂ ਹੁਣ ਜੇ ਦੀ ਬਿਲਕੁਲ ਹੋਵੇ ਨਾ ਹੋਵੇ ਪਰ ਇਹਦੇ ਕੋਲ ਲੈਣੇ ਜਾਈਗੇ ਠੀਕ ਇਹ ਵਰਤਾਰਾਮ ਦੇਖਦੇ ਆਂ ਸੀ ਰੀਸ ਵਿੱਚ ਕੀ ਆ ਕਿ ਰੀਸ ਵਿੱਚ ਜਿਹੜਾ ਉਹ ਇਹ ਭਾਵਨਾ ਨਹੀਂ ਹੁੰਦੀ ਠੀਕ ਇਹਦੇ ਚ ਹੁੰਦਾ ਕਿ ਜੋ ਮੇਰੇ ਨਾਲ ਅੱਗੇ ਆ ਭਵੇਂ ਉਹ ਗੁਣ ਕਰਕੇ ਆ ਚਾਹੇ ਉਹ ਧਨ ਦੌਲਤ ਕਰਕੇ ਆ ਸਹੂਲਤਾਂ ਕਰਕੇ ਕਿਸੇ ਵੀ ਰੂਪ ਵਿੱਚ ਆ ਤਾਂ ਸਾਡੇ ਮਨ ਵਿੱਚ ਵੀ ਉਸਰਾਂ ਦੇ ਬਣਨ ਦੀ ਚਾਹਤ ਹੁੰਦੀ ਆ ਅਸੀਂ ਕੋਸ਼ਿਸ਼ ਕਰਦੇ ਆਂ ਜੇ ਮੰਨ ਲਓ ਕੋਈ ਵਧੀਆ ਬੁਲਾਰਾ ਤਾਂ ਅਸੀਂ ਰਿਸਕ ਕਰਦੇ ਹੋਏ ਆਂ ਕਿ ਨੇ ਵੀ ਅਸੀਂ ਉਸ ਤਰ੍ਹਾਂ ਦਾ ਬੋਰਸੇ ਕੀ ਉਹ ਸਾਡੇ ਇਧਰ ਵੀ ਇੱਕ ਹੁਣ ਪੈਦਾ ਹੋਵੇ ਅਸੀਂ ਉਹਦੀ ਕੋਸ਼ਿਸ਼ ਕਰਦੇ ਆਂ ਉਹਦੇ ਉੱਪਰ ਕੰਮ ਕਰਨ ਦੀ ਜੇਕਰ ਤਣਾੜ ਵਿਅਕਤੀ ਆ ਅਸੀਂ ਕੋਸ਼ਿਸ਼ ਕਰਦੇ ਆਂ ਕਿ ਤਣਾੜ ਬਣੀ ਜਾਂ ਜਿਸ ਤਰ੍ਹਾਂ ਦਾ ਕੋਈ ਕਰਮ ਕਰ ਰਿਹਾ ਕੋਈ ਵਿਅਕਤੀ ਚੰਗਾ ਜਿਹੜਾ ਕਿਸੇ ਪੱਖੋਂ ਵੀ ਸਾਡੇ ਤੋਂ ਅੱਗੇ ਆ ਸਾ ਤੋਂ ਅਸੀਂ ਕੋਸ਼ਿਸ਼ ਕਰਦੇ ਜੋ ਕੋਈ ਵਿਦਵਾਨ ਆ ਜੋ ਵੀ ਧਾਰਮਿਕ ਵਿਅਕਤੀ ਆ ਸੱਚਮੁੱਚ ਧਾਰਮਿਕ ਵਿਅਕਤੀ ਆ ਉਹਦੀ ਬੜਾ ਲੋਕੀ ਜਿਆਜਾ ਕਰ ਕਰ ਰਹੇ ਆ ਤਾਂ ਅਸੀਂ ਵੀ ਉਹਦੇ ਵਰਗਾ ਜਿਹੜਾ ਉਹ ਗੁਣ ਤਾਂ ਧਾਰਨਾ ਕਰੀਏ ਜੇ ਮੰਨ ਲਓ ਉਹ ਦਾਰਮਾਜੂਕ ਧਾਰਮਿਕ ਵਿਅਕਤੀ ਆ ਸੱਚਮੁੱਚ ਧਾਰਮਿਕ ਆ ਤਾਂ ਉਹਦੇ ਜਿਆਜਾ ਕਰ ਹੋਈ ਗੇ ਲੋਕੀ ਬੜਾ ਸਨਮਾਨ ਕਰ ਰਹੇ ਆ ਹੁਣ ਇਰੀਸ ਵਿੱਚ ਕੀ ਆ ਕਿ ਮੈਂ ਉਹਦੇ ਗੁਣ ਤਾਂ ਧਾਰਨਾ ਕਰਾਂ ਕਿ ਵੀ ਉਹਦੀ ਇਹ ਜਿਆਜਾ ਕਰ ਹੋ ਰਹੀ ਆ ਪੂਜਾ ਹੋ ਰਹੀ ਆ ਉਹਦੇ ਗੁਣਾ ਕਰਕੇ ਹੋ ਰਹੀ ਆ ਪਰ ਮੈਂ ਉਹ ਗੁਣਤਾ ਤਾਂ ਰਣਾ ਕਰਾਂ ਪਰ ਕੇਵਲ ਉਹਦਾ ਜੇ ਉਹਦੇ ਵਰਗਾ ਲਿਬਾਸ ਪਹਿਨ ਲਾਵਾਂ ਉਹਦੇ ਵਰਗੀ ਭੂਲ ਬਣੀ ਜਿਹੜੀ ਆ ਉਹ ਬਣਾਉਣ ਦੀ ਕੋਸ਼ਿਸ਼ ਕਰਾਂ ਜਿਵੇਂ ਉਹ ਬੈਠਦਾ ਉਸ ਤਰ੍ਹਾਂ ਮੈਂ ਬੈਠਣਾ ਸ਼ੁਰੂ ਕਰ ਦੇਵਾਂ ਇਹ ਰੀਸ ਆ ਤੇ ਇਹ ਇਹ ਦੇਖਾ ਤੇ ਇਹ ਰੀਸ ਵੀ ਜਿਹੜਾ ਉਹ ਇੱਥੇ ਜਿਹੜਾ ਉਹ ਸਮਾਨਤਾ ਹੁੰਦੀਆਂ ਆ ਵੀ ਇੱਕ ਜਿਹੜਾ ਉਹ ਫਰਕ ਆ ਠੀਕ ਨਹੀਂ ਇਹ ਬੜੀ ਵਧੀਆ ਦਿੱਤੀ ਕੇ ਦੱਸਿਆ ਤੁਸੀਂ ਕੀ ਇਰਖਾ ਤੇ ਰੀਸ ਵਿੱਚ ਕੀ ਫਰਕ ਆ ਗਿਆ ਪੋਜ਼ਿਟਿਵ ਪੱਖ ਜਿਹੜਾ ਉਹ ਲੈ ਕੇ ਚੱਲਣਾ ਜੇ ਪੋਜ਼ਿਟਿਵ ਪੱਖ ਨਾਲ ਕੀਤਾ ਜਾਏ ਤਾਂ ਉਹ ਰੀਸ ਵਿੱਚੋਂ ਚੰਗੀ ਉਮੀਦ ਨਿਕਲ ਸਰਦੀ ਆ ਤੇ ਉਹ ਡਵੈਲਪ ਵੀ ਹੋ ਸਕਦਾ ਬੰਦਾ ਮੰਨ ਲਓ ਕੋਈ ਅਚੀਵਮੈਂਟ ਹੀ ਹੈ ਕੋਈ ਰੀਸ ਕਰਕੇ ਮੈਂ ਐਫਰਟ ਕਰਕੇ ਉਹਦੇ ਪਿੱਛੇ ਐਫਰਟ ਕਰਕੇ ਉਹਦੀ ਰੀਸ ਕਰਦਾ ਕੋਈ ਬੱਚਾ ਇੱਕ ਬੜਾ ਚੰਗਾ ਪੜ੍ਹਨਦਾ ਜਦੋਂ ਬੱਚਾ ਚਾਹਦਾ ਕਿ ਈਰਖਾ ਨਾ ਕਰਵਾ ਹੋਇਆ ਕਿ ਮੈਂ ਐਫਰਟ ਕਰਾਂ ਤੇ ਮੈਂ ਵੀ ਅਚੀਵ ਕਰਾਂ ਜੀ ਰੀਸ ਕਰਾਂ ਤੇ ਉਹ ਪੋਜ਼ਿਟਿਵ ਬੱਕਾ ਪਰ ਜੇ ਦੂਜੇ ਪਾਸੇ ਜਦੋਂ ਤੁਸੀਂ ਕਿਹਾ ਕਿ ਬਿਲਕੁਲ ਹੀ ਖੇਚ ਲੋ ਦੂਜੇ ਦੂਜੇ ਨੂੰ ਕਹਿਣਾ ਹੀ ਕੁਝ ਨਹੀਂ ਜਾਂ ਮਤਲਬ ਉਹਦੇ ਕੋਲ ਨਹੀਂ ਹੋਣੀ ਚਾਹੀਦੀ ਚੀਜ਼ ਜਾਂ ਉਹਦੇ ਕਿਸੇ ਉਹ ਐਫਰਟ ਲਾਉਂਦਾ ਫਿਰ ਉਹ ਰੀਸ ਜਿਹੜੀ ਉਹ 네ਗੇਟਿਵ ਬੱਕਾ ਉਹ ਈਰਖਾ ਵਾਲਾ ਬੱਕੜਾ ਭਾਰੂ ਆ ਹਾਂ ਭਾਰੂ ਆ ਦੇਖੋ ਜਿਹੜੀ ਰੀਸ ਹੈਗੀ ਆ ਰੀਸ ਦੇ ਜਿਹੜੇ ਦੋ ਪਹਿਲੂ ਆ ਮੁਖ ਰੂਪ ਵਿੱਚ ਜਿੱਦਾਂ ਤੁਸੀਂ ਜ਼ਿਕਰ ਕੀਤਾ ਹਾਂ ਕਿ ਰੀਸ ਦਾ ਇੱਕ ਪੱਖ ਸਲਾਇਆ ਗਿਆ ਆ ਹਾਂਜੀ ਉਹ ਗੁਰਬਾਣੀ ਵਿੱਚ ਵੀ ਸਲਾਇਆ ਗਿਆ ਬਲਕਿ ਹਰ ਧਰਮ ਵਿੱਚ ਨੂੰ ਸਲਾਇਆ ਗਿਆ ਠੀਕ ਹੈ ਜੇ ਅਸੀਂ ਇੰਜ ਆਕੀਏ ਕਿ ਜੇ ਧਰਮ ਦੁਨੀਆ ਦੀ ਗੱਲ ਕਰੀਏ ਤਾਂ ਧਰਮ ਦੀ ਦੁਨੀਆ ਵਿੱਚ ਜੇ ਜਿਹੜੇ ਰੈਬਰ ਹੋਏ ਆ ਗੁਰੂ ਪੀਰ ਹੋਏ ਆ ਪਕੰਬਰ ਹੋਏ ਆ ਤਾਂ ਉਹਨਾਂ ਵਰਗਾ ਵਰਣ ਲਈ ਹੀ ਤਾਂ ਕਿਹਾ ਗਿਆ ਤੁਝੇ ਸ਼ਬਦਾਂ ਵਿੱਚ ਉਹਨਾਂ ਦੀ ਰੀਸ ਕਰ ਲਈ ਤੇ ਆਖਿਆ ਗਿਆ ਠੀਕ ਹੈ ਪਰ ਹਾਂ ਆਪਾਂ ਅੱਗੇ ਜਾ ਕੇ ਵਿਚਾਰਾਂਗੇ ਕਿ ਹੁੰਦਾ ਕੀ ਆ ਕਿ ਜਿਹੜੇ ਐਸੇ ਆਦਰਸ਼ਕ ਮਨੁੱਖਾ ਪ੍ਰਾਣੇ ਆ ਉਹਨਾਂ ਦੀ ਰੀਸ ਤਾਂ ਕਰ ਰਿਹਾ ਧਰਮ ਦੁਨੀਆ ਵਿੱਚ ਕੀ ਹੋਇਆ ਕਿ ਜਿਹੜੇ ਉਹਨਾਂ ਦੇ ਗੁਣ ਸੀਗੇ ਜੋ ਉਹਨਾਂ ਦਾ ਆਚਰਨ ਸੀਗਾ ਖੂਬੀ ਸੀਗੀ ਜਿਹੜੇ ਦੇਵੀ ਗੁਣ ਸੀਗੇ ਉਹਨਾਂ ਦੀ ਜਿਹੜੀ ਚਰਚਾ ਉਹ ਘਟ ਹੋਣ ਲੱਗ ਪਈ ਪਰ ਉਹਨਾਂ ਦਾ ਦਾ ਲਿਵਾਸ ਸੀ ਜੋ ਰਹੁ ਰੇ ਸੀ ਜੋ ਉਹਨਾਂ ਦੀ ਬੋਲਬਾਣੀ ਸੀ ਜੋ ਭਾਸ਼ਾ ਸੀ ਬੋਲੀ ਸੀ ਉਹਦੇ ਉੱਤੇ ਜ਼ਿਆਦਾ ਜ਼ੋਰ ਦੇਣ ਲੱਗ ਪਏ ਇਸ ਲਈ ਜਿਹੜੇ ਜਿਹੜੇ ਵੀ ਜਾਗਰੂਪ ਪੁਰਸ਼ ਹੋਏ ਆ ਕਿ ਗੁਰਬਾਣੀ ਦੇ ਵਖਦੇ ਆਪਾਂ ਅੱਗੇ ਜਾ ਕੇ ਚੱਲ ਕੇ ਚਾ ਕਰਾਂਗੇ ਕਿ ਜੇਕਰ ਉਹ ਨਿਖੇਦੀ ਕੀਤੀ ਗਈ ਹੋਈ ਆ ਉਹ ਇਸੀ ਦੀ ਕੀਤੀ ਗਈ ਹੋਈ ਆ ਕਿ ਆਮ ਜਿਹੜਾ ਮਨੁੱਖ ਜਿਹੜਾ ਉਹ ਚੰਗੇ ਗੁਣਾਂ ਨੂੰ ਅਪਣਾਉਣ ਦੀ ਬਜਾਏ ਜਿਹੜੇ ਉਹ ਵੀ ਪੱਖ ਠੀਕ ਆ ਆਪਣੇ ਥਾਂ ਉਹ ਕੋਈ ਮਾੜਾ ਪੱਖ ਨਹੀਂ ਪਰ ਜੇਕਰ ਉਹਨਾਂ ਦੀ ਜਿਸ ਕਰਕੇ ਉਹਨਾਂ ਦੀ ਵਿਡਿਆਈ ਆ ਮਹਿਮਾ ਗੁਣਗਾਨੋ ਹੋ ਰਿਆ ਉਹ ਪਾਕ ਅਸੀਂ ਨਜ਼ਰ ਅੰਦਾਜ਼ ਕਰਕੇ ਕੇਵਲ ਉਹਨਾਂ ਵਰਗਾ ਲਿਬਾਸ ਪਹਿਨ ਲਈਏ ਅਸੀਂ ਦੇਖਦੇ ਆ ਕਿ ਵੀਰਾ ਇਵਨ ਜਿਹੜੇ ਤਨਬੂਝ ਵਿਸ਼ਵਾਸ ਨਹੀਂ ਰੱਖਦੇ ਇੰਪੋਰਟੈਂਟ ਗੱਲ ਇਹ ਸਾਰੇ ਦੇਖਣ ਵਾਲਿਆਂ ਨੂੰ ਇਹ ਇੰਪੋਰਟੈਂਟ ਗੱਲ ਹੈ ਕਿਉਂਕਿ ਐਸੇ ਵਿੱਚ ਪੰਜ ਸੌ ਸਾਲ ਤੋਂ ਦੱਸ ਰਹੇ ਹੈ ਕਿ ਕਿਸ ਤਰੀਕੇ ਨਾਲ ਸਾਡੇ ਵਿੱਚ ਜਿਹੜੇ ਕਈ ਮਾਰੀ ਐਵੇਂ ਅਸੀਂ ਦੇਖ ਕੇ ਕੱਪੜੇ ਦੇ ਕਿ ਹਾਊ ਵੀ ਵੈਲਿਊਏਟ ਅ ਪਰਸਨ ਜਾ ਉਹਨੂੰ ਕਿੱਦਾਂ ਕਰਦੇ ਆ ਉਸ ਪਹਿਲੂ ਨੂੰ ਧਿਆਨ ਵਿੱਚ ਰੱਖਣਾ ਹਾਂਜੀ ਭਾਈ ਸਾਹਿਬ ਸੌਰੀ ਮੈਂ ਵਿੱਚ ਨਹੀਂ ਨਹੀਂ ਤੁਸੀਂ ਚਾਹਗੇ ਤਾਂ ਹੋਰ ਕਲੈਰਟੀ ਜਿਹੜੀ ਜਿਹੜੀ ਲਾਉਣ ਦੀ ਕੋਸ਼ਿਸ਼ ਕੀਤੀ ਆ ਇਹ ਦੇਖੋ ਇਹ ਚੱਲਦਾ ਇਸ ਲਈ ਜਦਾਂ ਧਰਮ ਦੀ ਦੁਨੀਆ ਵਿੱਚ ਆਪਾਂ ਰੀਸ ਦੀ ਗੱਲ ਕਰ ਰਹੇ ਸੀ ਕਿ ਰੀਸ ਜਿਹੜਾ ਇਹ ਪਹਿਲੂ ਆ ਇਹ ਤੇ ਬੜਾ ਸਲਾਇਆ ਗਿਆ ਔਰ ਹਰ ਚੰਗੇ ਮਨੁੱਖ ਨੇ ਇਸ ਗੱਲ ਤੇ ਜ਼ੋਰ ਦਿੱਤਾ ਉਹ ਧਰਮ ਦੀ ਦੁਨੀਆ ਵਿੱਚ ਵੀ ਇਸੇ ਤੋਂ ਤੇ ਜ਼ੋਰ ਦਿੱਤਾ ਜਾ ਰਿਹਾ ਆ ਪਰ ਧਰਮ ਦੀ ਦੁਨੀਆ 'ਚ ਆਮ ਤੌਰ ਤੇ ਕੀ ਵੀ ਨੇ ਧਰਮ ਤੋਂ ਜਿਹੜੇ ਵਿਸ਼ਵਾਸ ਨਹੀਂ ਰੱਖਦੇ ਉਹ ਵੀ ਜਿਨ੍ਹਾਂ ਲਈ ਜਿਨ੍ਹਾਂ ਨੂੰ ਆਦਰਸ਼ਕ ਮਨੁੱਖ ਮੰਨਦੇ ਆ ਜਿਵੇਂ ਮੰਨ ਲਓ ਜਿਹੜੇ ਐਟੀਐਸ ਮਨੁੱਖ ਆਗੇ ਆ ਉਹ ਕੇਵਲ ਲੜਨ ਵਰਗੀ ਦਾੜੀ ਬਣਾ ਕੇ ਸਮਝਦੇ ਆ ਹਾਂ ਵੀ ਅਸੀਂ ਉਹ ਉਹਦੇ ਫੁਰਣੇ ਨਹੀਂ ਬਣਾਉਂਦੇ ਜੋ ਉਹਨੇ ਦਿੱਤਾ ਉਹ ਨਹੀਂ ਉਹ ਨਹੀਂ ਉਹਨਾਂ ਦਾ ਜਿਹੜਾ ਕਿ ਉਹਦੇ ਵਰਗਾ ਸ਼ੇਪ ਜਿਹੜੀ ਆ ਹਾਂ ਜੇ ਆਪਾਂ ਗੱਸੀnga ਪਗਸੀਪੁਰੇ ਪਾਗ ਬਣ ਕੇ ਕਿ ਬੰਦੇ ਵਸੇ ਬੜੇ ਸੁਤੰਤਰ ਸੁਤੰਤਰ ਬੜੇ ਬੜੇ ਹੋ ਗਏ ਬਣ ਕੇ ਬਣ ਗਿਆ ਪਰ ਇਹ ਜਿਹੜਾ ਹਰ ਪੱਖੇ ਦੇਖਿਆ ਪੈਦਾ ਜਿਹੜਾ ਇਹ 네ਗੇਟਿਵ ਪੱਖ ਹੈ ਜਿਹੜਾ ਪੋਜ਼ਿਟਿਵ ਪੱਖ ਹੈਗਾ ਉਹਦਾ ਦੋਨੋਂ ਦਾ ਕੋਈ ਮਾੜਾ ਕਹਿ ਸਕਦਾ ਹੀ ਨਹੀਂ ਉਹਦਾ ਬਲ ਕੇ ਉਹਨਾਂ ਲਈ ਬੰਦੇ ਨੂੰ ਉਤਸ਼ਾਹ ਕੀਤਾ ਗਿਆ ਠੀਕ ਜੇ ਆਪਾਂ ਚੰਗੇ ਮਨੁੱਖਾਂ ਦੇ ਉਦਾਹਰਣ ਦੇਣੇ ਆ ਉਦਾਹਰਣ ਦਾ ਮਕਸਦ ਇਹ ਨਹੀਂ ਆ ਨਾ ਕਿ ਵੇ ਅਸੀਂ ਇਹ ਸੁਣ ਕੇ ਪੜ੍ਹ ਕੇ ਬੁਝ ਕੇ ਦੇਖ ਕੇ ਅਸੀਂ ਉਹਨਾਂ ਵਰਗੇ ਬਣ ਸਕੀਏ ਉਹਨਾਂ ਦੇ ਜਿਹੜੇ ਉਹ ਜਿਹੜੇ दैਵੀ ਗੁਣਾ ਜਿਨ੍ਹਾਂ ਕਰੋਂ ਉਹਦੀ ਮਹਿ ਕੀੜੀ ਆ ਉਹ ਅੱਜ ਤੱਕ ਅਸੀਂ ਮੰਨ ਰਹੇ ਆ ਅਸੀਂ ਉਹਨਾਂ ਦੀ ਜਿਹੜੇ ਪਦ ਚਿੰਨਾਂ ਤੇ ਚੱਲ ਸਕੀਏ ਤੋਂ ਇਸ ਜਗ੍ਹਾ ਰੀਸ ਦਾ ਇਹ ਪਾਕਾ ਇਸ ਪਾਕ ਨੂੰ ਕਿਸੇ ਨੇ ਵੀ ਨਹੀਂ ਨਕਾਰਿਆ ਠੀਕ ਬਲਕਿ ਹਾਂ ਇਹ ਠੀਕ ਆ ਕਿ ਕਈ ਵਾਰ ਜਿਹੜੀ ਨਕਲ ਆ ਕਾਪੀ ਆ ਉਹਨੂੰ ਰੀਸ ਨਾਲ ਰਲ ਗੱਡ ਕਰ ਦਿੰਨੇ ਆ ਪਰ ਇਹ ਉਹੜਾ ਬੁੱਦੀ ਨਾਲ ਸਮਾਨਤਾ ਹੁੰਦਿਆਂ ਆਇਆ ਵੀ ਇਹ ਸਮਾਨ ਨਹੀਂ ਗੇ ਉਹਦੇ ਨਾਲ ਚ ਕਾਫੀ ਜੜੀ ਆ ਉਹ ਇਸ ਚੀਜ਼ ਕੋਈ ਸਮਾਨ ਹੈਗੀ ਸਮਾਨਤਾ ਵਿੱਚ ਪਰ ਸਮਾਨਤਾ ਹੁੰਦਿਆਂ ਵੀ ਇਹਨਾਂ ਜੀ ਇੱਕ ਵੱਖਰਾ ਪਾਨਾ ਤੋ ਕਰ ਆਪਾਂ ਅੱਗੇ ਜਾ ਕੇ ਜ਼ਰੂਰ ਇਸ ਪੱਖ ਨੂੰ ਲਵਾਂਗੇ ਤੇ ਫਿਲਹਾਲ ਜਿਹੜਾ ਉਹ ਆਪਾਂ ਇਹੀ ਕੰਦ ਕੋਸ਼ਿਸ਼ ਕੀਤੀ ਆ ਦਸਾਰੇ ਆਂ ਕਿ ਜਿਹੜਾ ਪਾਜਿਟਿਵ ਪਾਕਾ ਪਾਜਿਟਿਵ ਪਾਕਤਾਂ ਸਲਾਇਆ ਗਿਆ ਇਸਲਾਣ ਜੋਗਾ ਔਰ ਹਰ ਬਨੁਕ ਨੂੰ ਉਹ ਧਾਰਨ ਕਰਨ ਜੋਗਾ ਔਰ ਇਸ ਕਰਨੀ ਬਣ ਬਣਈ ਆ ਪਰ ਇੱਥੇ ਜਿਹੜਾ ਰੀਸ ਦਾ ਵਿਸ਼ੇਸ਼ ਤੌਰ ਤੇ ਜਿਹੜਾ ਆਮ ਜਿਹੜਾ ਉਹ ਨੈਗੇਟਿਵ ਵਾਲਾ ਪੱਖਾ ਜਿਹਦੇ ਵਿੱਚ ਕੀ ਆ ਕਿ ਬੰਦਾ ਉਹ ਗੁਣ ਧਾਰਨ ਨਹੀਂ ਕਰ ਰਿਹਾ ਪਰ ਕੇਵਲ ਉਹਦੀ ਰੀਸ ਕਰ ਰਿਹਾ ਕਿ ਉਹ ਉਹਦੇ ਵਰਗਾ ਜਿਹੜਾ ਬਣਨ ਦੀ ਕੋਸ਼ਿਸ਼ ਕਰ ਰਿਹਾ ਪਰ ਹੈ ਨਹੀਂ ਤਾਂ ਉਹਦੇ ਕਰਕੇ ਹੀ ਆ ਕਿ ਉਹਨੂੰ ਸ਼ਰਮਿੰਦਗੀ ਠਾਣੇ ਪੈਂਦੀ ਆ ਉਹਨੂੰ ਜਿਹੜਾ ਉਹ ਕਈ ਤਰ੍ਹਾਂ ਦਾ ਉਦਾਹਰਨ ਵੀ ਹੁੰਦਾ ਉਹਨੂੰ ਕਈ ਵਾਰ ਨਹੀਂ ਮਜੂਤਾ ਹੁੰਦੀ ਆ ਕਿ ਉਹ ਡਾਡਾ ਡਿਪਰੈਸ਼ਨ ਵਿਦੂਲਾ ਜਾ ਸਕਦਾ ਉਸ ਕਾਰਜੋ ਕਰਨਾ ਚਾਹੁੰਦਾ ਸੀਗਾ ਉਹਨੇ ਆਪਣੀ ਜਗ੍ਹਾ ਹਸੀ ਕਰਾਉਣ ਦਾ ਕਾਰਨ ਬਣ ਜਾਂਦੀ ਉਹਦੀ ਜਿਹੜੀ ਉਹ ਰੀਸ ਆ ਤੋਂ ਆਪਾਂ ਰੀਸ ਦੀ ਵਿਸ਼ੇਸ਼ਤਾ ਉਹ ਜਿਹੜਾ ਇਹ ਪਹਿਲੂ ਹੈ ਪਾਕਾ ਆਪਾਂ ਇਹਦੀ ਹੀ ਚਰਚਾ ਕਰ ਰਹੇ ਆ ਜੀ ਠੀਕ ਹੁਣ ਅਗਲੀ ਗੱਲ ਇਹ ਹੈ ਕਿ ਕੀ ਇੱਕ ਇਨਸਾਨ ਜਿੱਦਾਂ ਅਸੀਂ ਪਹਿਲੇ ਕਿਹਾ ਕਿ ਕੀ ਈਰਖਾ ਜਿਹੜੀ ਆ ਕੁਦਰਤੀ ਵਰਤਾਰਾ ਪਰ ਇਸ ਕਰਨਾ ਕੀ ਅਸੀਂ ਬਚਪਨ ਤੋਂ ਟ੍ਰੇਨਿੰਗ ਦਿੰਨੇ ਆ ਬੱਚਿਆਂ ਨੂੰ ਜਾਂ ਆਪ ਹੀ ਟ੍ਰੇਨ ਹੋੰਨੇ ਆ ਜਾਂ ਇਹ ਕੁਦਰਤੀ ਵਰਤਾਰਾ ਹੈ ਕਿ ਅਸੀਂ ਦੇਖਾ ਦੇਖੀ ਕਰੋਂ ਲੱਗ ਪਦੇ ਆ ਆਹ ਦੇਖੋ ਜਿਹੜੀ ਇਹ ਚੀਜ਼ੇ ਗਈ ਆ ਇਹ ਕੁਦਰਤੀ ਵਰਤਾਰਾ ਆਪਾਂ ਇੱਕ ਪੱਖੋਂ ਕਹਿ ਸਕਦੇ ਆ ਇੱਕ ਐਂਗਲ ਤੋਂ ਕਿ ਕੁਦਰਤ ਨੇ ਸਾਡੇ ਅੰਦਰ ਇੱਕ ਕਪੈਸਿਟੀ ਰੱਖੀ ਹੋਈ ਆ ਜੇ ਉਹ ਸਾਡੇ ਅੰਦਰ ਨਾ ਹੋਵੇ ਤਾਂ ਸਾਨੂੰ ਕੋਈ ਸਿਖਾ ਨਹੀਂ ਸਕਦਾ ਤਾਂ ਹਰ ਜਿਹੜੀ ਅਸੀਂ ਜਿਹੜਾ ਬੱਚੇ ਨੂੰ ਵੀ ਸਿਖਾਉਂਦਿਆਂ ਅਸੀਂ ਜਿਹੜੇ ਸੰਸਕਾਰ ਦ੍ਰਿੜ ਕਰਾਉਨੇ ਆ ਤੋ ਕੀ ਆ ਆ ਉਹਨੂੰ ਅਸੀਂ ਉਦਾਹਰਣ ਦਿੰਦੇ ਆ ਵੇਖ ਤੇਰਾ ਬਾਪ ਕਿਹਦਾ ਸੀ ਦਾਦਾ ਉਹ ਜਿਹੀ ਸੀਗਾ ਜਾਂ ਆਪੇ ਕਰਿਆ ਗੁਰੂ ਸਾਹਿਬ ਸਾਡੇ ਦੇਖੋ ਉਹਨਾਂ ਕੀ ਕਹਾਣੀ ਕੀਤੀਆਂ ਕਿਹੋ ਜਿਹਾ ਜੀਵਨ ਜਿਵੇਂ ਆ ਠੀਕ ਅਸੀਂ ਚੰਗੇ ਬੰਦੇ ਦੇ ਉਦਾਹਰਣ ਦੇਨੇ ਆ ਤੋ ਇਹਦਾ ਮਕਸਦ ਇੰਨਾ ਹੀ ਆ ਕਿ ਅਸੀਂ ਰਿਸਕ ਕਰੀਏ ਉਹਨਾਂ ਦੀ ਇਸ ਲਈ ਕਿਉਂਕਿ ਅਸੀਂ ਆਮ ਤੌਰ ਤੇ ਜਿਹੜਾ ਸਾਡੇ ਪਰਿਵਾਰ ਵਿੱਚ ਜਾਂ ਸਾਡੇ ਰਿਸ਼ਤੇਦਾਰਾਂ ਵਿੱਚ ਸੱਚੇ ਮਿੱਤਰਾਂ ਵਿੱਚ ਚਾਂਡ ਗੁਆਲ ਚੰਗਾ ਵਿਅਕਤੀ ਹੁੰਦਾ ਅਸੀਂ ਬੱਚਿਆਂ ਨੂੰ ਕਹਿੰਦਾ ਵੇਖ ਉਹਦੇ ਹੋਰ ਦੇਖ ਉਦੇਵਰਕ ਬੰਦੀ ਕੋਸ਼ੀਕਾ ਦੇਖੋ ਤਾਂ ਕਿਥਾਂ ਸਨਮਾਨ ਹੋ ਰਿਹਾ ਤਦ ਲਈ ਅਸੀਂ ਇਸ ਬਕੋ ਆਪਾਂ ਕਹਿ ਸਕਦੇ ਹਾਂ ਕਿ ਇਹ ਮੈਨ ਮੇਡ ਵੀ ਹੈ ਬੰਦੇ ਦੀ ਜਿਹੜੀ ਆ ਇਹ ਬੰਦੇ ਦੀ ਉਪਜ ਵੀ ਆ ਕਿਉਂਕਿ ਇਸ ਗੱਲ ਤੇ ਨਿਰਪਰ ਕਰ ਰਹੇ ਆ ਕਿ ਧੀਸ ਕਿਹੋ ਜੀ ਸਖਾਈ ਜਾਰੀ ਕਰਦੇ ਜਿਹੜਾ ਚੰਗਾ ਜਾਂ ਮਾੜਾ ਪੱਖਾ ਉਹ ਇਸ ਗੱਲ ਤੇ ਆ ਕਿ ਬੰਦਾ ਰਿਸਕ ਕਿਸ ਦੀ ਕਰ ਰਿਹਾ ਅਸੀਂ ਇਹ ਦੇਖਦੇ ਆ ਕਿ ਸਮਾਜ ਵੀ ਸੋਸਾਇਟੀ ਵਿੱਚ ਕਈ ਜਿਹੜੇ ਬੰਦੇ ਆ ਉਹ ਚੰਗੇ ਮਨ ਇਨਸਾਨ ਨਹੀਂ ਪਰ ਮਨੋਕ ਉਹਨਾਂ ਦੀ ਵੀ ਰੀਸ ਕਰਕੇ ਉਹ ਕੰਮ ਕਰਨ ਲੱਗ ਪੈਂਦਾ ਕਹਿੰਦੇ ਦੇਖੋ ਕਈ ਰ ਹੈ ਜਿਹੜੀਆਂ ਚੋਰੀਆਂ ਡਕੈਤੀਆਂ इवन ਕਈ ਤਾਂ ਜਿਹੜੇ ਗੈਂਗ ਰੇਪ ਆ ਉਹ ਸਾੜੀ ਮੂਵੀਆ ਬਣ ਰਹੀਆਂ ਜਦੋਂ ਪੁੱਛਿਆ ਜਾਂਦੇ ਅਸੀਂ ਫਾਣੀ ਮੂਵੀ ਦੇਖੀ ਸੀ ਜੀ ਮੂਵੀ ਤੋਂ ਪ੍ਰੇਰਣਾ ਲਈ ਆ ਕਿ ਚੋਰੀਆਂ ਸਤਾ ਕਰਦੀਆਂ ਡਕੈਤੀ ਇਸਲਾ ਮਾਰਨੇ ਆ ਜਾਂ ਕਿਸੇ ਰੇਪ ਹੋ ਜਾ ਹੋਰ ਇਹੋ ਜੇ ਕਤਲ ਕੀ ਕਤਲ ਹੋਇਆ ਉਹਨਾਂ ਨੇ ਉਥੋਂ ਪ੍ਰੇਰਣ ਰੀਸ ਕਰ ਲਈ ਉਹ ਇਸ ਤਰ੍ਹਾਂ ਕਰਦੇ ਆ ਅਸੀਂ ਵੀ ਇਸ ਤਰ੍ਹਾਂ ਕਰਕੇ ਦੇਖੀਏ ਜਿਉ ਕਾਮਯਾਬ ਉਹ ਦੇਖ ਕੇ ਉਹ ਦੇਖ ਕੇ ਵੀ ਅਸੀਂ ਵੀ ਕਾਮਯਾਬ ਹੋਣ ਦੀ ਕੋਸ਼ਿਸ਼ ਕਰੀਏ ਠੀਕ ਹੈ ਤੁਸੀਂ ਜਿਹੜਾ ਅਸੀਂ ਜਿਹੜੀ ਆ ਉਹ ਕੀ ਸਿਖਾਉਂਦੇ ਆ ਕਿ ਦੇਖ ਕੇ ਸੁਣ ਕੇ ਬਤਾਇਆ ਸਿੱਖਣ ਦੇ ਸਾਡੇ ਜਿਹੜੇ ਪੰਜ ਸੈਂਸਸ ਹੈਗੇ ਜਿਹੜੇ ਜਿਹੜੀ ਇੰਦਰੀਆਂ ਜਿਹੜੀਆਂ ਆ ਉਹ ਜਿਹੜੇ ਵੱਧ ਤੋਂ ਵੱਧ ਜਿਹੜਾ ਉਹ ਰੀਸ ਵਾਲਾ ਕਨਸੈਪਟ ਜਿਹੜਾ ਸੰਕਲਪ ਜਿਹੜਾ ਉਹਨੂੰ ਅਸੀਂ ਅਪਣਾਉਂਦੇ ਆ ਚਾਹੇ ਸਾਨੂੰ ਕੋਈ ਸਿਖਾ ਰਿਹਾ ਚਾਹੇ ਨਹੀਂ ਸਿਖਾ ਰਿਹਾ ਪਰ ਅਸੀਂ ਇਹ ਸੱਚ ਆ ਕਿ ਅਸੀਂ ਬਹੁਤ ਕੁਝ ਸਿੱਖਦੇ ਆ ਦੇ ਇਸ ਨੂੰ ਰੀਸ ਕਾ ਲਈ ਨਕਲ ਕਾ ਲਈ ਇਹਦੇ ਦੋਵੇਂ ਪੱਖਾ ਨਕਾਰਾਤਮਕ ਹੈਗੇ ਆ ਸਕਾਰਤਮਕ ਹੈਗੇ ਆ ਪਰ ਜਿਹੜਾ ਬੰਦਾ ਵੀ ਹਰ ਜਿਹੜਾ ਚੰਗਾ ਇਨਸਾਨ ਆ ਸੋਸਾਇਟੀ ਆ ਉਹ ਕੋਸ਼ਿਸ਼ ਕਰਦੀ ਆ ਕਿ ਬੰਦੇ ਨੂੰ ਚੰਗਿਆਂ ਦੀ ਰੀਸ ਕਰਨ ਲਈ ਜਿਹੜੇ ਚੰਗੇ ਗੁਣ ਆ ਉਹਨਾਂ ਨੂੰ ਅਪਣਾਉਣ ਦੀ ਤੋਂ ਇਸ ਲਈ ਇਸੇ ਮੈਂ ਕਹਿ ਸਕਦੇ ਆ ਕਿ ਇਹ ਜਿਹੜਾ ਵਰਤਾਰਾ ਜਾਂ ਚੰਗਾ ਜਾਂ ਮਾੜੇ ਦਾ ਇਹ ਵੀ ਇਸ ਗੱਲ ਤੇ ਨਿਰਭਰ ਕਰ ਰਿਹਾ ਕਿ ਜਿਹੜਾ ਚੰਗਾ ਇਨਸਾਨ ਆ ਜਿਹੜਾ ਇੰਜ ਆਗਿਆ ਜਿਹੜਾ ਹੁਕਮ ਨੂੰ ਬੁਝ ਰਿਹਾ ਸਮਝ ਰਿਹਾ ਤੋ ਉਹ ਚੰਗੇ ਦੀ ਰਿਸ ਕਰੂਗਾ ਜਿਹੜਾ ਮਾੜਾ ਇਨਸਾਨ ਆ ਭੜਾ ਇਨਸਾਨ ਆ ਜਿਹਦਾ ਹੁਕਮ ਨੂੰ ਨਹੀਂ ਬੁਝਦਾ ਤੋ ਮਾੜਿਆਂ ਦੀ ਰਿਸ ਕਰੂਗਾ ਤੋ ਇਹ ਆਪਾਂ ਵਰਤਾ ਕਹਿ ਸਕਦੇ ਆ ਕਿ ਕੁਦਰਤ ਦੇ ਬਤਾ ਇਸ ਕੋ ਕਹਿ ਸਕਦੇ ਆ ਕਿ ਜਿਹੜਾ ਇਨਸਾਨ ਜਿਹੜਾ ਉਹ ਕਿਹੋ ਜੀ ਵਿਰਤੀ ਦਾ ਮਾਲਕ ਆ ਉਹ ਉਹਦੇ ਕੈਸੀ ਸੰਸਕਾਰ ਆ ਤੋ ਉਹ ਉਸ ਤਰ੍ਹਾਂ ਨਾਲ ਹੀ ਉਸ ਚੀਜ਼ ਨੂੰ ਗ੍ਰਹਿਣ ਕਰਨਾ ਇੱਕ ਵਿਅਕਤੀ ਜਿਹੜਾ ਕਿਸ ਨੂੰ ਦੇਖ ਕੇ ਦੋ ਹੀ ਜਿਹੜੇ ਪਹਿਲੂ ਹੁੰਦੇ ਆ ਜਾਂ ਤੁਸੀਂ ਜਿਹੜਾ ਉਹ ਨੈਗੇਟਿਵ ਲੈ ਲਓ ਜਾਂ ਪੋਜ਼ਿਟਿਵ ਲੈ ਲਓ ਇਹ ਸਾਡੇ ਤੇ ਨਿਰਭਰ ਕਰਦਾ ਸਾਡੇ ਤੇ ਨਿਰਭਰ ਕਰਦਾ ਸੀ ਕਿਹੜਾ ਲੈਣਾ ਉਹ ਸਾਡੇ ਜਿਹੜੇ ਸੰਸਕਾਰ ਆ ਸਾਡੀ ਜਿਹੜੀ ਰੁਚੀ ਆ ਸੁਭਾ ਉਹਦੇ ਬੜਾ ਕੋਈ ਨਿਰਭਰ ਕਰ ਰਿਹਾ ਤੁਸੀਂ ਇਹ ਕਰਕੇ ਜੇ ਕੁਦਰਤੀ ਆਪਾਂ ਇਸ ਪੱਖੋਂ ਆਪਾਂ ਜੁੜੂ ਕਹਿ ਸਕਦੇ ਆ ਕੁਦਰਤੀ ਆ ਪਰ ਜਿਹੜਾ ਦੂਜਾ ਪਾਕਾ ਉਹ ਆਪਾਂ ਇਹ ਨਹੀਂ ਕਹਿ ਸਕਦੇ ਕੁਦਰਤੀ ਆ ਜੀ ਨਹੀਂ ਇਹਦੇ ਵਿੱਚ ਬੜੀ ਕਲੀਅਰ ਆਗੇ ਹੀ ਪਰ ਕਈ ਵਾਰੀ ਇਹ ਹੈ ਕਿ ਰੀਸ ਕਰਕੇ ਅਸੀਂ ਤਰੱਕੀ ਵੀ ਤਾਂ ਕਰ ਲੈਂਦੇ ਆ ਜਿੰਨਾ ਤੁਸੀਂ ਕਿਹਾ ਪੋਜ਼ਿਟਿਵ ਪੱਖ ਦੇ ਵਿੱਚ ਭਾਵੇਂ ਕਿਹੜੀ ਤਰੱਕੀ ਹੋਵੇ ਉਹ ਮੈਂ ਉਹਦੇ ਪਹਿਲੂ ਇਤਨੀ ਜਾ ਰਿਹਾ ਮਟੀਰੀਅਲਿਸਟਿਕ ਜਾਂ ਦੂਸਰੇ ਪਾਸੇ ਕੋਈ ਸਾਨੂੰ ਚੰਗੀ ਚੀਜ਼ ਲੱਗਦੀ ਪੋਜ਼ਿਟਿਵ ਪੱਖ ਵਿੱਚੋਂ ਅਸੀਂ ਦੇ ਦਿਆਂ ਕਿ ਇਹ ਬੰਦਾ ਬੜਾ ਅਚੀਵੇਬਲ ਹੈ ਔਰ ਉਸ ਅਚੀਵਮੈਂਟ ਤੋਂ ਅਸੀਂ ਪ੍ਰਭਾਵਿਤ ਹੋ ਕੇ ਜਿੰਨੀ ਮੈਂ ਇਸ ਕਰਕੇ ਕਹਿ ਰਿਹਾ ਕਿ ਦੁਨੀਆ ਦੀ ਜਿੰਨੀ 휴ਮੈਨਿਟੀ ਦੀ ਹੈ ਉਹਦੇ ਵਿੱਚ ਜਿਹੜਾ ਸਾਡੀ ਗਿਆਨ ਸੀ ਉਹ ਅੱਗੇ ਵੱਧਦਾ ਗਿਆ ਪਾਸੋਂ ਹੁੰਦਾ ਗਿਆ ਜੀ ਪਿਛਲੀਆਂ ਜਨਰੇਸ਼ਨਾਂ ਤੋਂ ਸਾਨੂੰ ਪਾਸੋਂ ਹੋਇਆ ਉਸ ਤੋਂ ਪਿੱਛੇ ਉਸ ਤੋਂ ਪਿੱਛੇ ਜਨਰੇਸ਼ਨ ਟੂ ਜਨਰੇਸ਼ਨ ਪਾਸੋਂ ਹੋਇਆ ਉਹਦੇ ਵਿੱਚ ਰੀਸ ਦਾ ਬੜਾ ਇੰਪੋਰਟੈਂਟ ਫੈਕਟਰ ਹੈ ਕਿਉਂਕਿ ਉਹ ਗਿਆਨ ਨੇ ਰੀਸ ਕਰਦੇ ਹੋયા ਅਸੀਂ ਅੱਗੇ ਵਧੇ ਉਹ ਠੀਕ ਹੈ ਕਿ ਉਹਦੀ ਨਵੀਂ ਅਚੀਵਮੈਂਟ ਆ ਗਈ ਤਾਂ ਫਿਰ ਅਸੀਂ ਉਹਨੂੰ ਚੇਂਜ ਕਰਤਾ ਪਰ ਅੱਗੋਂ ਦੀ ਬਾਤ ਹੁਣ ਕਰਦੇ ਜਿੱਦਾਂ ਅਸੀਂ ਪੁਰਾਣੇ ਵੇਲੇ ਮੰਨ ਲਓ ਅਸੀਂ ਝੋਨਾ ਕਿਦਾਂ ਕੱਢਦੇ ਸੀ ਉਹ ਰੀਸ ਕਰਦੇ ਕੰਮ ਹੈ ਕਈ ਜਨਰੇਸ਼ਨਾਂ ਨਿਕਲ ਗਈਆਂ ਉਸ ਤੋਂ ਬਾਅਦ ਮਸ਼ੀਨਾਂ ਆ ਗਈਆਂ ਉਹਨਾਂ ਨੇ ਉਹਨੂੰ ਚੇਂਜ ਕਰਤਾ ਪਰ ਰੀਸ ਤਾਂ ਕਰਦੇ ਨੇ ਨੌਲੇਜ ਜਿਹੜੀ ਵੀ ਐਡਵਾਂਸਮੈਂਟ ਜਿਹੜੀ ਹੈ ਉਹਦੇ ਵਿੱਚ ਰੀਸ ਦਾ ਬਹੁਤ ਵੱਡਾ ਰੋਲ ਆ ਮਾਂ ਜਦੋਂ ਬੱਚੀ ਨੂੰ ਉਕੀ ਪੜਾਂਦੀ ਆ ਰੀਸਨਾ ਵੀ ਪੜਾਂਦੀ ਆ ਨਾ ਜੀ ਤੋਂ ਉਹ ਆਸਪੈਕਟ ਦਾ ਇੱਕ ਡਵੈਲਪਮੈਂਟ ਦਾ ਆਸਪੈਕਟ ਹੈਗਾ ਨਾ ਰੀਸ ਦਾ ਨਾ ਜੀ ਆਪਾਂ ਪਹਿਲਾਂ ਖਾਸ ਤੌਰ ਤੇ ਇਸ਼ਾਰਾ ਕਰ ਰਹੇ ਆਂ ਹਾਂ ਜੀ ਕਿ ਰੀਸ ਜਿਹੜੀ ਆ ਇੱਕ ਬਹੁਤ ਹੀ ਮਹਤਵਪੂਰਨ ਪਾਟਾ ਦਾ ਕਰ ਰਹੀ ਆ ਮਨੁੱਖ ਦੇ ਜੀਵਨ ਵਿੱਚ ਜਿਹੜਾ ਮੈਨਿਟੀ ਦੀ ਜਿਹੜਾ ਈਵਨ ਜਿਹੜੀ ਗਿਆਨੰਗ ਤੌਰ ਤੇ ਉਹ ਤਰੱਕੀ ਹੋਈ ਆ ਹਾਂ ਟੈਕਨੀਕਲ ਜੋ ਹੋਇਆ ਇਹ ਜਿਹੜਾ ਇਹ ਦੇਖੀ ਹੋਇਆ ਜੋ ਨਿਊ ਡਿਵੈਲਪਮੈਂਟ ਹੋਈ ਆ ਹਾਂ ਇਵੇਂ ਜਿਹੜਾ ਜੇ ਕੈਮਰੇ ਦੀ ਕਾਰਡ ਆ ਦੋ ਬਿੰਦੀ ਕਾਰਡ ਆ ਹਰ ਇੱਕ ਜਿਹੜੀ ਆ ਵਾਈ ਜਹਾਜ ਦੀ ਆ ਮਤਲਬ ਹਰ ਚੀਜ਼ ਵਿਚ ਜਿਹੜੀ ਆ ਉਹ ਦੇਖ ਕੇ ਹੀ ਬੰਦੇ ਨੂੰ ਪ੍ਰੇਰਨਾ ਮਿਲੀ ਆ ਇਸ ਲਈ ਆਪਾਂ ਸ਼ੁਰੂ ਜਿਹੜੀ ਇਹ ਬਿੰਦੀ ਕਾਰ ਆਇਆ ਕਿ ਆਪਾਂ ਜਿਹੜਾ ਇਹਦਾ ਪੋਜ਼ਿਟਿਵ ਨਹੀਂ ਜਿਹਦਾ ਖਾਸ ਤੌਰ ਤੇ 네ਗਟਿਵ ਪੱਖ ਜਿਹੜਾ ਜਿੰਨੂੰ ਕਿ ਹਰ ਇੱਕ ਨਾ ਖਾਸ ਤੌਰ ਤੇ ਧਰਮ ਦੀ ਦੁਨੀਆ ਵਿੱਚ ਉਹਨੂੰ ਨਕਾਰਿਆ ਗਿਆ ਔਰ ਮਨੁੱਖ ਦੀ ਆਤਮਿਕ ਲੱਗੀ ਵਿੱਚ ਵੱਡੀ ਰੁਕਾਵਟ ਮੰਨਿਆ ਗਿਆ ਉਹ ਜਿਹੜਾ ਆਮ ਤੌਰ ਤੇ ਵੀ ਜਿਹੜਾ ਮਨੁੱਖਦ ਜੇ ਜਿਹੜੀ ਹਾਲਤ ਆ ਉਹਨੇ ਪਤਲੀ ਬਣਾ ਦਿੰਦਾ ਕਿ ਇਹਦੀ ਜਿਹੜੀ ਸਥਿਤੀ ਆ ਬੜੀ ਹਾਸੋ ਹੀ ਨਹੀਂ ਬਣ ਜਾਂਦੀ ਆ ਇਹ ਜਿਹੜਾ ਇਹ ਨਾਂ ਦਾ ਘਰ ਦਾ ਰਿੰਦਾ ਨਾ ਘਾੜ ਦਾ ਰਿੰਦਾ ਜੇ ਤੱਕ ਇਹਦਾ ਤੁਬੀ ਦਾ ਕੁੱਤਾ ਨਾ ਘਰ ਦਾ ਨਾ ਘਾੜਦਾ ਬੰਦੇ ਦੀ ਉਹ ਹਾਲਤ ਬਣ ਜਾਂਦੀ ਆ ਅਸੀਂ ਬੁਖਰੂ ਵਿੱਚ ਜੋ ਕਿ ਇਸ ਪਹਿਲੂ ਦੀ ਚਰਚਾ ਕਰ ਰਹੇ ਆ ਜਿਹੜਾ ਸਕਾਰਾਤਮਕ ਹੈਗਾ ਉਹ ਤਾਂ ਬੜਾ ਜ਼ਰੂਰੀ ਆ ਉਹ ਜਿਹੜੀਆਂ ਧਰਮ ਦੀ ਦੁਨੀਆ ਵਿੱਚ ਜੋ ਸਿੱਖਿਆ ਦਿੱਤੀ ਜਾ ਰਹੀ ਆ ਉਹ ਤੋਂ ਉਹ ਚੰਗੇ ਨਰੀਸ ਕਰਨ ਲਈ ਕਿਹਾ ਰੇ ਕੀਤਾ ਜਾ ਰਿਹਾ ਆ ਜੇ ਕਰੀਏ ਚੰਗੇ ਜੀ ਸੰਗਤ ਕਰੋ ਤਾਂ ਸੰਗਤ ਵਿੱਚ ਕੀ ਸਿੱਖਣਾ ਬੰਦੇ ਨੇ ਇਹੀ ਸਿੱਖਣਾ ਕਿ ਜਦ ਸੰਗਤ ਜਾ ਕੇ ਹੋਰ ਦੇ ਕੋਈ ਕਰਨਾ ਨਹੀਂ ਇਹੀ ਹੈ ਨਾ ਕਿ ਉਸ ਬੰਦੇ ਨੂੰ ਦੇਖ ਕੇ ਮਹਿਸੂਸ ਕਰਨਾ ਕਿ ਬਾਈ ਇਹ ਬੰਦਾ ਜਿਹੜਾ ਕਿੰਨਾ ਪਵਿੱਤਰ ਆ ਇਹੋ ਜਿਹੇ ਦਾ ਸਾਦਾ ਜੀਵਨ ਆ ਕਿ ਉਹਦੀ ਪਵਿੱਤਰਤਾ ਕਿੰਨਾ ਆਤਮ ਬ੍ਰਿੰਦਾਂ ਦਾ ਸ਼ੋਰ ਹੈ ਆ ਤਹਾਨੂੰ ਦੇਖ ਕੇ ਜਿਹੜਾ ਨਾ ਦਿਨਾਂ ਦੇ ਇੱਕ ਮਨ ਚਾਉ ਉਠਾਉਂਦਾ ਹਾਂ ਕਦ ਪਾਏ ਗੁਣਤਾਸਾ ਬਾਣ ਦਾ ਫਰਮਾਨ ਆ ਤੁਸ ਲਈ ਜਿਹੜਾ ਉਹ ਪੱਕਦੇ ਜਿਹੜਾ ਉਹ ਤੇ ਉਸ ਤੋਂ ਬਿਨਾ ਦੀ ਨਿਮਤ ਰੱਖੀ ਹੋਈ ਆ ਤਾਂ ਇਹੋ ਸਮਾਜਿਕ ਖੇਤਰ ਵਿੱਚ ਆ ਧਾਰਮਿਕ ਖੇਤਰ ਵਿੱਚ ਆ ਆਰਥਿਕ ਖੇਤਰ ਵਿੱਚ ਆ ਰਾਜਨੀਤਿਕ ਖੇਤਰ ਵਿੱਚ ਆ ਜੋ ਵੀ ਆ ਮਤਲਬ ਜਿਹੜੀ ਆ ਉਹ ਸਾਰੀ ਜਿਹੜੀ ਆ ਉਹ ਤੇ ਉਹ ਇਸੇ ਕਰਕੇ ਆ ਜਿਹੜੇ इवन ਸਾਇੰਟਿਸਟ ਜੇ ਇਹਨਾਂ ਨੇ ਜੋ ਵਿਗਿਆਨੇ ਤੱਕ ਕੀਤੀ ਆ ਉਹ ਦੇਖੇ ਹੀ ਆ ਨਾ ਬਿਲਕੁਲ ਉਸ ਨੂੰ ਅੱਗੇ ਜਿਹੜਾ ਆਉਂ ਕਰਦੇ ਗਏ ਮੈਂ ਐਡ ਕਰ ਦੋ ਆ ਕਿ इवन ਜਿਹੜਾ ਪਹੀਏ ਦਾ ਮੈਕੈਨਿਜ਼ਮ ਸੀ ਉਹ ਸਾਡੇ ਗੋਡੇ ਨੂੰ ਦੇਖ ਕੇ ਜਾਂ ਅਸੀਂ ਨੇਚਰ ਵਿੱਚੋਂ ਜੇ ਤਾਂ ਪਾਤਸ਼ਾਹ ਨੇ ਕਿਹਾ ਭਾਈ ਜਾਨ ਜੇ ਅਸੀਂ ਪੰਛੀਆਂ ਨੂੰ ਦੇਖਿਆ ਤੇ ਪੰਛੀਆਂ ਵਰਗੀ ਉੱਡਣ ਦੀ ਰੀਸ ਸਾਡੇ ਮਨ ਵਿੱਚ ਪੈਦਾ ਹੋਈ ਤਾਂ ਅਸੀਂ ਉਹ ਕੀਤਾ ਉਹ ਜਿਹੜੇ ਪ੍ਰੋਸੈਸ ਹੈ ਕੁਦਰਤ ਦੇ ਵਿੱਚ ਜਿਹੜਾ ਵਰਤਾਰਾ ਵਰਤ ਰਿਹਾ ਉਹਦੀ ਰੀਸ ਕਰਨ ਨਾਲ ਵੀ ਸਾਡੀ ਡਵੈਲਪਮੈਂਟ ਹੋਈ ਜਿਹੋ ਜਿਹੋ ਪੱਖ ਸਲਾਹਿਆ ਗਿਆ ਉਹ ਜੋਧੀ ਆ ਉਹ ਬਹੁਤ ਇੰਪੋਰਟੈਂਟ ਆ ਕਿ ਹਰ ਪੱਖ ਹਰ ਜੋ ਚੀਜ਼ ਅਸੀਂ ਦੇਖਦੇ ਹਾਂ ਉਹ ਸਾਡੇ ਆਪਣੇ ਨੇਚਰ ਦੇ ਵਿੱਚ ਅ ਰੀਸ ਆ ਜਿਹੜੀ ਅਸੀਂ ਸ਼ੁਰੂ ਵਿੱਚ ਜਿਹੜੀ ਗੱਲ ਕਰ ਰਹੇ ਹਾਂ ਨਾ ਜਦੋਂ ਦੇਸ਼ ਦੀ ਪ੍ਰਵਾਸਾ ਸੀਗੀ ਹਾਂ ਉਹਦੇ ਤੇ ਬੜੀ ਬੜਕ ਨਿਕਲ ਆਈ ਉਹਦੇ ਚ ਕਿ ਰੀਸ ਕਹਿੰਦੇ ਕਿ ਨੋ ਆ ਇਸ ਕਰਕੇ ਜਿਹੜਾ ਉਹ ਇਹ ਚੀਜ਼ਾਂ ਨਹੀਂ ਰੀਸ ਵਿੱਚ ਨਹੀਂ ਹੁੰਦੀਆਂ ਬਲਕਿ ਇਸ ਲਈ ਆਪਾਂ ਥੋੜਾ ਜਿਹਾ ਫਰਕ ਦੱਸਾਵਾਂ ਲਿਖਿਆ ਜਿਹੜਾ ਚੰਗਾ ਪਾਕਾ ਹਾਂ ਜੀ ਇਸ ਕਰਕੇ ਜਿਹੜਾ ਉਹ ਸ਼ੁਰੂ ਵਿੱਚ ਜਿਹੜੀ ਡੈਫੀਨੇਸ਼ਨ ਉਹ ਬੜਾ ਸਪਸ਼ਟ ਆ ਕਿ ਰੀਸ ਚ ਜਿਹੜੀ ਹਾਨੀਕਾਰਕ ਆ ਜੈਨੂੰ ਕਿਹਾ ਜਾਂਦਾ ਜਿਹੜੇ ਕਿ ਆਤਮ ਉਲੱਸੀ ਵਿੱਚ ਰਿਕਾਰਡ ਬਣਦੇ ਉਹ ਰੀਸ ਕੀ ਆ ਜੀ ਈਕਾ ਹਮਨ ਲੋਗ ਉਹਦੀ ਕਵਰ ਕਟੀ ਉਹਦੇ ਉਹਦਾ ਨੈਗੇਟਿਵ ਪੱਖ ਦੇਖ ਕੇ ਚੱਲੀਏ ਤਾਂ ਤਾਂ ਮਾੜੀ ਐ ਉਹਦੇ ਨਾਲ ਨੁਕਸਾਨ ਵੀ ਸੋ ਇਹਦੇ ਨਾਲ ਨੁਕਸਾਨ ਵੀ ਹੁੰਦਾ ਕਿੱਥੇ ਲਾ ਜੀ ਨੁਕਸਾਨ ਜਿਹੜਾ ਨੁਕਸਾਨ ਜਿਹੜੇ ਆ ਉਹ ਥੋੜਾ ਵੀ ਨਹੀਂ ਬਹੁਤ ਜ਼ਿਆਦਾ ਹੁੰਦਾ ਓਕੇ ਕੈਮਰਾ ਵੀ ਹੁੰਦਾ ਦੇਖੋ ਇਹ ਪੱਖ ਹੈਗਾ ਇਹਦਾ ਕਿ ਕੈਮਰਾ ਆਂਦਾ ਕਿ ਕੋਈ ਬੰਦਾ ਗਲਤ ਪੌੜੀ ਉਤੇ ਕਦਮ ਰੱਖ ਕੇ ਡੰਡੇ ਉਤੇ ਉਹ ਕਾਮਯਾਬ ਹੋ ਜਾਂਦਾ ਤੂੰ ਜੋ ਦੇਖਦਾ ਵੀ ਜਿਹੜਾ ਬੰਦਾ ਇਹ ਕਾਮਯਾਬ ਹੋ ਗਿਆ ਤੇ ਮੈਂ ਕਿਉਂ ਨਹੀਂ ਹੋ ਸਕਦਾ ਪਈ ਮੈਨੂੰ ਮਿਲ ਜਾਊਗੀ ਜੇ ਮੰਨ ਲਓ ਕਿ ਡਰਗ ਦਾ ਧੰਦਾ ਕਰਦੇ ਆ ਉਹ ਕਾਮਯਾਬ ਮਿਲ ਜੀਓ ਕਾਨੂੰਨੀ ਦੇ ਪਕੜੂ ਜੇ ਨਹੀਂ ਆਉਂਦੇ ਤਾਂ ਦੂਜਾ ਦੇਖ ਕੇ ਜਿਹਦਾ ਦੋਸਤ ਮਿੱਤਰ ਆ ਜਾਂ ਰਿਸ਼ਤੇਦਾਰ ਆ ਦੇ ਕਹਿੰਦਾ ਵੀ ਜabb ਇਹ ਹੋ ਗਿਆ ਮੈਂ ਵੀ ਹੋ ਜਾਵਾਂ ਤਾਂ ਕੈਮਰਾ ਕਿਉਂ ਦਾ ਕੇ ਮੁੜ ਗਿਆ ਉਹ ਮਸੂਲੀ ਤੇ ਫਸ ਜਾਂਦਾ ਤੋਂ ਇਹ ਜਿਹੜੀ ਇਹੋ ਜਿਹੀ ਰੀਸ ਜਿਹੜੀ ਹੈ ਜਿਹੜੀ ਮਾਰਿਆਂ ਦੀ ਰੀਸ ਕਰਨਾ ਕਿਸੇ ਕੋਈ ਜਿਹੜਾ ਵੱਡੀ ਖੋਰਾ ਅਫੀਸਰ ਆ ਜੇਕਰ ਉਹ ਵੱਡੀ ਲੈ ਕੇ ਕਾਮਯਾਬ ਹੋ ਰਿਹਾ ਜਦੋਂ ਮੈਂ ਮੜੀਆਂ ਖੜੀਆਂ ਕਰ ਲਈਆਂ ਤਾਂ ਅਸੀਂ ਉਹਦੀ ਰੀਸ ਕਰੀਏ ਲੋ ਜੀ ਇਹ ਬਣ ਗਿਆ ਮੈਂ ਕਿ ਨਹੀਂ ਬਣ ਸਕਦਾ ਇਹ ਰੀਸ ਦਾ ਜਿਹੜਾ ਮਾੜਾ ਪਹਿਲੂ ਹੈ ਦੂਜੇ ਕਿਵਰਾ ਹੁੰਦਾ ਕਿ ਅਸੀਂ ਆਪਣੀ ਜਿਹੜੀ ਗੁਣਵੱਤਾ ਜਿਹੜੀ ਆ ਉਹ ਗਵਾ ਬਿੰਦੇ ਆ ਭਾਈ ਗੁਰਦਾਸ ਜੀ ਜਿਹੜਾ ਸਿੱਖ ਸਾਹਿਬ ਵਿੱਚ ਦੋ ਬੜੀਆਂ ਖੂਬਸੂਤਾਂ ਦੀ ਪੌੜੀਆਂ ਇਸ ਸੰਬੰਧ ਵਿੱਚ ਕਿ ਜਿਹੜੇ ਇੱਕ ਉਹਨਾਂ ਇਤਿਹਾਸ ਵਿੱਚੋਂ ਜਿਹੜੀਆਂ ਇਤਿਹਾਸ ਮਤਿਹਾਸ ਦੇ ਮਿਲ ਗੋਭੇ ਵਿੱਚੋਂ ਧਾਰਾਂ ਦਿੱਤੀਆਂ ਇਹ ਕਿ ਉਹਨਾਂ ਆਮਦਿਤ ਨਹੀਂ ਹੁੰਦੇ ਉਹਨਾਂ ਨੇ ਹੂੰ ਹੂੰ ਉਹ ਮੈਂ ਇਹ ਚਾਹੂੰਗਾ ਕਿ ਉਹ ਜਿਹੜੇ ਸਾਝਾ ਕਰਨ ਦਰਸ਼ਕਾਂ ਨਾਲ ਕਿ ਅਸੀਂ ਜਿਹੜਾ ਪਖਤੜਾ ਸਵਾਲ ਆ ਉਹ ਸਵਾਲ ਦਾ ਜਵਾਬ ਜਿਹੜਾ ਇਹਨਾਂ ਵਿੱਚ ਬੜਾ ਖੂਬਸੂਰਤ ਦਿੱਤਾ ਹੋਇਆ ਤੇ ਉਹ ਪਹਿਲਾਂ ਉਹ ਕਹਿੰਦੇ ਆ ਕਿ ਜੇਕਰ ਉਦਰੀ ਪੂਤਨਾ ਬਿਹੁ ਪਿਆ ਲੈਣ ਕੰਮ ਨਾ ਚੰਗਾ ਇਹ ਕ੍ਰਿਸ਼ਨ ਜੀ ਨਾਲ ਸੰਬੰਧਿਤ ਜਿਹੜੀ ਹੈ ਉਹ ਘਟਨਾ ਦੱਸੀ ਜਾਂਦੀ ਆ ਕਿ ਜਿਹੜਾ ਉਹ ਭਵੇਂ ਮਾਰਨ ਦੇ ਖਿਆਲ ਨਾਲ ਆਈ ਸੀ ਪਰ ਕਿਉਂਕਿ ਕ੍ਰਿਸ਼ਨ ਜੀ ਸਤਾਰਵ ਵਿਅਕਤੀ ਨਹੀਂ ਸੀ ਕਿ ਉਹਦੇ ਅੰਤ ਸਮੇਂ ਦਰਸ਼ਨ ਹੋ ਗਏ ਇਸ ਕਰਕੇ ਦਾ ਪਾਰ ਉਤਾਰਾ ਹੋ ਗਿਆ। ਤੋਂ ਭਾਈ ਗੁਰਦਾਸ ਜੀ ਦੇ ਉਦਾਹਰਣ ਦੇ ਕਹਿੰਦੇ ਆ ਵੀ ਜੇ ਉਹਦਾ ਪਾਰ ਉਤਾਰਾ ਇਹਦੇ ਇੱਕ ਪੱਖ ਲਿਆ ਆ ਇੱਥੇ ਮਤਲਬ ਹੋਇਆ ਕਿ ਨਹੀਂ ਹੋਇਆ ਉਹਦਾ ਕਲਿਆਣ ਹੋਇਆ ਨੇ ਉਹ ਪੱਖ ਨਹੀਂ ਲਿਓਗੇ ਹੋਏ ਪਰ ਜੋ ਆਉ ਲੋਕਾਂ ਦੇ ਮਨਾਂ ਵਿੱਚ ਗੱਲ ਘਰ ਕਰ ਗਈ ਹੋਈ ਆ ਉਹਨੂੰ ਦੁਆਰਾਂ ਦੇ ਕੇ ਦੱਸ ਦਿਆ ਵੀ ਜਿਹੜੀ ਜੇਕਰ ਕੋਈ ਵਕਤੀ ਤੌਰ ਤੇ ਕਿਸੇ ਮਾੜਾ ਕਦਮ ਪੁੱੜ ਕੇ ਕਿਸੇ ਨੂੰ ਸਫਲਤਾ ਮਿਲਦੀ ਆ ਤਾਂ ਉਹਦੀ ਰਿਸਕ ਇਹ ਨਹੀਂ ਕਿ ਅਸੀਂ ਉਹ ਰਿਸਕ ਕਰਨ ਲੱਗ ਪਈਏ ਇਸ ਲਈ ਕਹਿੰਦੇ ਕਿ ਜੇਕਰ ਉਹਦੇ ਪੁੱਤ ਨਾ ਵੇਹੋ ਪਿਆਲਣ ਕੰਮ ਨਾ ਚੰਗਾ ਤੇ ਗਨਕਾ ਉਦਰੀ ਆਖੀ ਐ ਪਰ ਗਲ ਜਾਏ ਨਾ ਲਈਆ ਪੰਗਾ ਬਾਲਮੀਕ ਨੇ ਸਾਰੇ ਆ ਮਾਰਿਆ ਬਾਟ ਨਾ ਹੋਇਨ ਸੰਗਾ ਤੇ ਕਹਿੰਦੇ ਅਫੰਦ ਉਦਰਾ ਆਖੀ ਹਨ ਫਾਹੀ ਪਾਇ ਨਾ ਫੜਿਆ ਟੰਗਾ ਜੇ ਕਸਾਈ ਉਦਰੇ ਆ ਜੀਆਂ ਘਾਏ ਨਾ ਖਾਈਆ ਭੰਗਾ ਪਾਰਿਉ ਤਾਰੇ ਬੋਹਿਤਾ ਸੋਇਨਾ ਲੋਹੋ ਨਾਹੀਂ ਕਰੰਗਾ ਫਿਰ ਆਖੀ ਵੀ ਤਤ ਕੱਢਿਆ ਜਿਹੜੀ ਗੱਲ ਸਮਝਾਉਣ ਲਈ ਉਧਾਰਾ ਦੇ ਰਹੇ ਆ ਕਹਿੰਦੇ ਕਿ ਇਧ ਪਰਵਾਸਾ ਰਹਿਨ ਕੁਟਕਾ ਕਿ ਜਿਹੜੇ ਲੋਕ ਇਹਨਾਂ ਗੱਲਾਂ ਦੇਖ ਕੇ ਉਹ ਉਹਨਾਂ ਨੂੰ ਉਦਿਸ ਕਰਨ ਲੱਗ ਪੈਂਦੇ ਆ ਜਿਨ੍ਹਾਂ ਨੇ ਕਿ ਕਦਮ ਕੋਈ ਚੰਗਾ ਵਧੀਆ ਕਦਮ ਨਹੀਂ ਪਟਿਆ ਪਰ ਜੇ ਉਹਨਾਂ ਨੂੰ ਕੰਮਜਾਬੀ ਮਿਲੀ ਜਾਂ ਜਸ ਮਿਲ ਗਿਆ ਜਾਂ ਉਹਨਾਂ ਨੂੰ ਕੋਈ ਪ੍ਰਾਪਤ ਹੋਇਆ ਉਹਨਾਂ ਦੀਸ਼ ਕਰਾਂਗੇ ਕਹਿੰਦੇ ਚੰਗੇ ਬੰਦੇ ਆਸਾਨੀ ਕਰਦੇ ਫਿਰ ਜਿਹੜਾ ਦੂਜੀ ਉਹ ਦਿੰਦੇ ਆ ਕਿ ਪੈਖ ਖਜੂਰੀ ਜੀਵੀ ਐ ਝੜ ਖਜੂਰੀ ਝੜੋ ਨਾ ਕੋਈ ਖਜੂਰ ਦਾ ਜਿਹੜਾ ਰੱਖਦਾ ਆਪਣਾ ਉਹਦੇ ਚੜਨਾ ਬੜਾ ਮੁਸ਼ਕਲ ਹੁੰਦਾ ਬਰਾਉ ਚਾ ਵੀ ਹੁੰਦਾ ਉਹ ਕਹਿੰਦੇ ਜੇਕਰ ਕੋਈ ਖਜੂਰ ਉੱਤੇ ਚੜ ਗਿਆ ਜੇ ਉਹ ਡਿੱਗ ਪਿਆ ਉਹਨੂੰ ਛੱਡ ਪੈਟ ਨਹੀਂ ਲੱਗੀ ਤਾਂ ਇਹਦਾ ਮਤਲਬ ਨਹੀਂ ਕਿ ਤੁਸੀਂ ਵੀ ਇਸ ਕਰਨ ਲੱਗੋ ਕਿ ਤੁਸੀਂ ਵੀ ਜਾ ਕੇ ਛਰਬਾਰ ਲੱਗੋ ਆਪਣੇ ਆਟ ਪੈਰ ਦਿਰਾਉ ਜਾਣ ਕੋ ਆ ਬੈਠੋਗੇ ਜਾਂ ਪੈਰ ਤੋੜਾ ਬੈਠੋਗੇ ਫਿਰ ਕਹਿੰਦੇ ਉਜੜ ਪਿਆ ਨਾ ਮਾਰੀ ਹੈ ਉਹ ਜਿਹੜਾ ਰਾਹ ਨਾਲ ਰਾਹ ਨਾਲ ਚੰਗਾ ਜੇ ਉਜਾੜ ਬੀਆ ਬੰਦ ਰਸਾ ਕੋਈ ਤੁਰਿਆ ਗਿਆ ਤਾਂ ਉਹਦਾ ਉਹਨੂੰ ਕੋਈ ਨੁਕਸਾਨ ਨਹੀਂ ਉਠਾਉਣਾ ਪਿਆ ਉਹ ਸੇਛ ਦਾ ਅੰਤ ਘਰ ਪਹੁੰਚ ਗਿਆ ਇਹਦਾ ਮਤਲਬ ਨਹੀਂਗਾ ਕਿ ਉਹ ਰਾ ਚੰਗਾ ਬਣ ਗਿਆ ਫੇ ਤੁਸੀਂ ਉਹ ਜਾਣਾ ਰਾ ਜਾਣਦੇ ਕਿ ਫੜ ਲਵੋ ਵੀ ਉਹਨੂੰ ਕੋਈ ਮੈਨੂੰ ਕੁਝ ਨਹੀਂ ਹੋਊਗਾ ਹਾਂ ਬਧੇਰੀ ਜਿਹੜੀ ਚੰਗੀ ਨਹੀਂ ਇਹ ਨੁਕਸਾਨਦਾਇਕ ਆ ਫਿਰ ਅਗੇ ਜੇ ਸਭ ਖਾਦਾ ਉਬਰੇ ਸਭ ਨਾ ਫੜਿਆ ਅੰਤ ਬਗੋਈ ਜੇਕਰ ਸਿਰੇ ਸੱਪ ਨੇ ਡੰਗ ਮਾਰਿਆ ਤਾਂ ਉਹ ਬਚਾ ਗਿਆ ਉਹਦੀ ਮੌਤ ਨਹੀਂ ਹੋਈ ਉਹਦੀ ਜਿੜਲਾ ਸੱਪ ਨਹੀਂ ਸੀਗਾ ਤਾਂ ਇਹਦਾ ਮਤਲਬ ਦੇਖ ਕੇ ਅਸੀਂ ਆ ਕੀ ਵੀ ਉਹਨੂੰ ਤਾਂ ਕੁਝ ਨਹੀਂ ਹੋਇਆ ਹਾਂ ਮੈਨੂੰ ਤੁਸੀਂ ਵੀ ਜਾ ਕੇ ਜਿੜਲੇ ਸੱਪ ਨੂੰ ਹੱਥ ਪਾ ਲਈ ਤੇ ਉਹਦੇ ਕੀ ਆਪਣੀ ਜਾਨ ਗਵਾ ਬੀਠਾਂਗੇ ਫਿਰ ਆਖਿਆ ਕਿ ਬਿਨ ਬਹਾਂ ਦਾ ਨਿਕਲੇ ਬਿਨ ਤੁਲੇ ਦੂ ਮਰਿਆ ਪਲੋਈ ਕਿ ਜੇ ਹੜ ਆਇਆ ਆ ਤੂੰ ਹੜ ਵਿੱਚ ਕੋਈ ਬੱਜ ਨਿਕਲੇ ਆ ਤਾਂ ਉਹਦੇ ਜੋ ਨਹੀਂ 부ਜੇ ਮੰਨ ਲਓ ਤਾਂ ਇਹ ਨਹੀਂ ਕਿ ਸਿਆਕੀ ਬਈ ਇਹ ਬਚ ਗਿਆ ਮੈਂ ਹੀ ਬੱਜੂ ਕੋਈ ਛਾਲ ਮਾਰਦੀ ਠੀਕ ਇਹ ਕੀ ਡੋਬਰਾਂਗੇ ਆਪਣੇ ਜਾਣਗਵਾ ਬੀਟਾਂਗੇ ਤੋ ਫਿਰ ਆਖਿਆ ਪਤੋ ਉਧਾਰਨ ਆਖੀਆ ਬ੍ਰਿਤੀ ਹਣ ਜਾਣ ਜਨ ਹੋਈ ਭਾਉ ਭਗਤ ਗੁਰਮਤ ਹੈ ਦੁਰਮਤ ਦਰਗਾਹ ਲੈ ਨਾ ਢੋਈ ਅੰਧ ਕੁਮਾਨਾ ਹੋਏ ਸਤ ਹੋਈ ਉਸ ਲਈ ਨੁਕਸਾਨਦਾ ਪਾਕਾ ਕਿ ਚੰਗੇ ਬੰਦੇ ਆ ਜਿਹੜਾ ਉਹ ਕਦੇ ਵੀ ਜੇਕਰ ਬੁਰਾ ਵਿਅਕਤੀ ਕੋਈ ਬਾੜਾ ਵਿਅਕਤੀ ਜੇਕਰ ਉਹਨੇ ਕੋਈ ਕਦਮ ਕੀ ਪੁਠਾਇਆ ਕੋਈ ਗਲਤ ਕਦਮ ਕੀਤਾ ਉਹਨੂੰ ਕਾਮਯਾਬੀ ਮਿਲ ਗਈ ਆ ਤਾਂ ਉਹਨੂੰ ਦੇ ਕੇ ਉਹਦੀ ਰੀਸ ਨਹੀਂ ਕਰੂਗਾ ਮਤ ਉਹ ਰੀਸ ਕਰਨਾ ਚੰਗੇ ਬੰਦੇ ਜਿਹੜਾ ਹਮੇਸ਼ਾ ਉਹਨੂੰ ਜਿਹੜਾ ਉਹ ਵਾਈਡ ਕਰੂਗਾ ਕਿ ਨਹੀਂ ਜੇ ਉਹਨਾਂ ਨੇ ਮਿਲਿਆ ਕਿ ਮੈਂ ਉਹਰਾ ਫੜ ਲਵਾ ਤੇ ਨੁਕਸਾਨ ਜਿਹੜੇ ਆ ਉਹ ਬੁੱਦੇ ਦਾ ਆਤਮ ਨੁਕਸਾਨ ਤੇ ਹੈ ਹੀ ਆ ਸਰੀਰਕ ਨੁਕਸਾਨ ਵੀ ਹੁੰਦੇ ਆ ਮਾਰਜ਼ਕ ਤੌਰ ਤੇ ਵੀ ਹੁੰਦਾ ਸਮਾਜਿਕ ਤੌਰ ਤੇ ਵੀ ਹੁੰਦਾ ਆਰਥਿਕ ਤੌਰ ਤੇ ਵੀ ਹੁੰਦਾ ਉਹ ਤਾਂ ਹਰ ਪੱਖੋਂ ਜਿਹੜਾ ਉਹ ਕਿਵੇਂ ਬਦਨ ਉਹ ਕਿਨਾ ਬਹੁਤ ਨੁਕਸਾਨ ਜਰਾ ਉਠਾਣਾ ਪੈਂਦਾ ਹਾਂਜੀ ਮੈਂ ਇਹਦੇ ਦੋ ਕੁਇਕ ਕੁਐਸਚਨ ਕਰਨਾ ਚਾਹੁੰਦਾ ਹਾਂ ਦੋ ਕੁ ਮਿੰਟ ਹੈ ਦੋ ਅਖਾਨ ਜੀ ਉਹ ਸਦਾ ਉਹ ਰੀਸ ਕਰਨ ਨਾਲ ਰਿਲੇਟਡ ਹੈ ਹਮਮ ਕਿ ਉਹ ਸਦਾ ਆਪਣਾ ਨਾ ਕਰੇ ਦੂਜੇ ਦਾ ਕਰਦਾ ਹੋਵੇ ਇੱਕ ਆ ਗਿਆ ਨੀਮ ਹਕੀਮ ਖਤਰਾ ਜਾਨ ਜੀ ਕਿ ਹਕੀਮ ਦਾ ਤੁਸੀਂ ਰੀਸ ਕਰਕੇ ਦੂਜਿਆਂ ਦਾ ਇਲਾਜ ਕਰਨਾ ਸ਼ੁਰੂ ਕਰ ਦੁੱਤਾ ਤੇ ਦੂਜੀ ਹੈ ਕਿ ਜਦੋਂ ਨਕਲ ਮਾਰੋ ਉਹ ਵੀ ਅਕਲ ਨਾਲ ਮਾਰੋ ਹਾਂਜੀ ਇਸ ਲਈ ਕਹਿੰਦਾ ਵੀ ਜਿਹੜੀ ਨਕਲ ਆ ਉਹ ਵੀ ਅਕਲ ਨਾਲ ਅਕਲ ਬਿਨਾਂ ਨਹੀਂ ਬਜਦੀ ਹਾਂ ਤੋ ਕਰ ਜਿਹੜੀ ਆ ਇਹ ਬਿਲਕੁਲ ਠੀਕ ਆ ਕਿ ਇਹ ਦੀ ਦੀ ਜਿੰਮਤ ਕੀ ਮੈਂ ਤਾਂ ਦੂਜੇ ਬੰਦੇ ਨੂੰ ਡੈਮੇਜ ਕਰ ਗਿਆ ਇਹ ਆਮ ਜਿਹੜਾ ਆਮ ਹੀ ਹੁੰਦਾ ਇਹ ਨੁਕਸਾਨ ਦਾ ਬੜਾ ਵੱਡਾ ਪਹਿਲੂ ਹੈ ਇੱਕ ਕਿ ਜਦੋਂ ਅਸੀਂ ਕਿਸੇ ਨੂੰ ਦੇਖ ਕੇ ਉਹ ਦੀ ਰੀਸ ਕਰ ਲੱਗ ਪੈਂਦੇ ਆ ਪਰ ਗੁੰਨੇ ਉਪਰੋਂਦੇ ਆ ਅਪਾਂ ਜਦੋਂ ਪਹਿਲਾਂ ਗੱਲ ਕਰ ਆਏ ਆ ਕਿ ਜਿਹੜਾ ਕੋਈ ਹਕੀਮ ਆ ਮਾਰੋ ਇਲਾਜ ਕਰ ਰਿਹਾ ਲੋਕੀਓ ਕੋ ਠੀਕ ਹੋ ਰਹੇ ਆ ਤੇ ਮੈਂ ਦੇਖਾਂ ਵੀ ਇਹਦਾ ਲੋਕ ਬੜੀ ਜਾਜਾ ਕਰ ਕਰ ਰਹੇ ਆ ਜਿਹੜਾ ਉਹਦਾ ਠੀਕ ਹੋ ਰਿਹਾ ਇਹਨੂੰ ਬੜਾ ਪੈਸਾ ਵੀ ਬੰਦੇ ਆ ਤੇ ਮੈਂ ਵੀ ਜਾ ਕੇ ਹੱਡੀ ਕੋਲ ਕੇ ਬਹਿ ਜਾਵਾਂ ਜਿਵੇਂ ਉਹ ਪੂੜੀਆਂ ਦਿੰਦਾ ਪੂੜੀਆਂ ਪਟਾਕੇ ਦੇਣ ਲੱਗ ਪਾ ਇਹ ਇਹ ਸਮਝਦੇ ਨੇ ਕਿ ਪੂੜੀ ਵਿੱਚ ਪਾਇਆ ਕੀ ਆ ਕੇਵਲੇ ਦੇਖਾਂਗੇ ਪੂੜੀ ਇਦਾਂ ਦੀ ਸੀ ਦਵਾਈ ਉਹ ਰੰਗ ਇਦਾਂ ਦਾ ਸੀ ਸ਼ੀਸ਼ੀ ਇਦਾਂ ਦੀ ਸੀਗੀ ਉਹ ਸਾਰਾ ਕੁਝ ਕਰ ਲਵੇ ਪਰ ਉਹ ਪੱਲੇ ਕੁਝ ਨਾ ਹੋਵੇ ਤਾਂ ਕੀ ਆ ਉਹ ਕਿ ਦੁਜਿਆਂ ਨੂੰ ਮੋੜੇ-ਮੋੜੇ ਗਿਲ ਰਹੇ ਆ ਵਿਚਲੀ ਜਿਹੜਾ ਇਹਦੇ ਵੀ ਬੜੀ ਸਚਾਈ ਆ ਇਹਦੇ ਬਾਰੇ ਇਸ਼ਾਰਾ ਕਰ ਰਹੀ ਆ ਕਿ ਕਿਵੇਂ ਜਦੋਂ ਅਸੀਂ ਰੀਸ ਕਰਦੇ ਆ ਗੁਣ ਨਹੀਂ ਅਪਣਾਉਂਦੇ ਕੇਵਲ ਉਹਦੇ ਵਰਗਾ apek ਬਣਾ ਲੈਨੇ ਆ ਲਿਬਾਸ ਬਣਾ ਲੈਨੇ ਆ ਉਹਦੇ ਵਰਗੇ ਜਿਹੜਿਆ ਮੰਨੋ ਬਾਹਰਲਾ ਰੂਪ ਰੰਗ ਦੇ ਦਿੰਨੇ ਆ ਪਰ ਉਹ ਗੁਣ ਨਹੀਂ ਅਪਣਾਉਂਦੇ ਤਾਂ ਉਹ ਆਪਣੇ ਆਪ ਨੂੰ ਨੁਕਸਾਨ ਹੁੰਦਾ ਦੂਜਿਆਂ ਨੂੰ ਵੀ ਹੁੰਦਾ ਗੁਰਬਾਣੀ ਪਾ ਕੇ ਆਪਾਂ ਗੁਰਬਾਣੀ ਜਦੋਂ ਕਰਾਂਗੇ ਖੋਲਾਂਗੇ ਤੇ ਫਿਰ ਹਾਲ ਆਪਾਂ ਸਮੇਂ ਤਿਆਰ ਰੱਖਦੇ ਆਪਾਂ ਇਹ ਤੋਂ ਸੰਕੁਚਦੇ ਆ ਜੀ ਠੀਕ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਅੱਜ ਅਸੀਂ ਰੀਸ ਬਾਰੇ ਬੜੀਆਂ ਗੱਲਾਂ ਕੀਤੀਆਂ ਅਸੀਂ ਗੁਰਬਾਣੀ ਦਾ ਪੱਖ ਨੈਕਸਟ ਐਪੀਸੋਡ ਵਿੱਚ ਲਵਾਂਗੇ ਸੋ ਮੇਰਾ ਖਿਆਲ ਆ ਜੇ ਰੀਸ ਦੇ ਉੱਤੇ ਕਿਸੇ ਦਾ ਕੋਈ ਕੁਐਸਚਨ ਹੋਵੇ ਇਹ ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਕਿਉਂਕਿ ਅਸੀਂ ਕਈ ਵਾਰੀ ਰੀਸ ਕਰਦੇ ਨਾ ਕਦੇ ਸਿਰਫ ਆਪਣਾ ਨੁਕਸਾਨ ਕਰਦੇ ਆ ਕਿਵੇਂ ਸਮਾਜ ਦਾ ਵੀ ਨੁਕਸਾਨ ਕਰਦੇ ਆ ਕੁਰਸ ਮਾਜਿਕ ਨੁਕਸਾਨ ਦੇ ਵਿੱਚ ਅਸੀਂ ਹੋਰ ਕਈ ਪਰਿਵਾਰਾਂ ਦਾ ਨੁਕਸਾਨ ਕਰਦੇ ਹਾਂ ਕਈ ਕੁਝ ਹੋਰ ਕਰ ਲੈਂਦੇ ਆ ਇਹ ਕੱਲਾ ਰੀਸ ਤੇ ਐਕਸ਼ਨ ਤੇ ਨਹੀਂ ਆ ਸਾਡੀ ਇਮੋਸ਼ਨਸ ਤੇ ਤੇ ਜੜੀਆਂ ਸਾਡੀ ਮਾਨਸਿਕ ਸੋਚ ਆ ਉਹਦੇ ਤੇ ਵੀ ਆ ਕਈ ਵਾਰੀ ਅਸੀਂ ਇਹ ਰੀਸਾਂ ਜੜੀਆਂ ਇੱਕ ਦੂਜੇ ਨੂੰ ਸਲਾਮਾ ਦਿੰਦੇ ਆ ਬਿਹੇਵੀਅਰਲ ਸਾਲ ਸਲਾਮਾ ਉਹ ਵੀ ਰੀਸ ਦੇ ਵਿੱਚ ਆਉਂਦੀਆਂ ਸੋ ਇਹ ਪਹਿਲੂ ਸਾਰੇ ਧਿਆਨ ਵਿੱਚ ਰੱਖਿਆ ਕਰੋ ਸੋ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਨੂੰ ਫਿਰ ਤੋਂ ਬੇਨਤੀ ਹੈ ਲਾਈਕ ਕਰਿਆ ਕਰੋ ਸ਼ੇਅਰ ਕਰਿਆ ਕਰੋ ਪਾਸ ਆਨ ਕਰਿਆ ਕਰੋ ਸਾਰਿਆਂ ਨੂੰ ਤੇ ਭਾਈ ਸਾਹਿਬ ਤੁਹਾਨੂੰ ਵਾਘੋ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ